ਸੰਨ ਉੱਨੀ ਸੌ ਚੁਰੰਜਾ ਵਿੱਚ ਇੱਕ ਹਿੰਦੀ ਫਿਲਮ ਆਈ ਸੀ, ਨਾਸਤਿਕ। ਉਸ ਫਿਲਮ ਦਾ ਹੀਰੋ ਸੀ ਆਪਣੇ ਵੇਲੇ ਦਾ ਮਸ਼ਹੂਰ ਖਲਨਾਇਕ ਅਜੀਤ ਤੇ ਉਸ ਦੇ ਦੋਸਤ ਦਾ ਰੋਲ ਅਦਾ ਕੀਤਾ ਸੀ ਇਸ ਫਿਲਮ ਦੇ ਲੇਖਕ ਅਤੇ ਨਿਰਦੇਸ਼ਕ I S ਜੌਹਰ ਨੇ। ਉਸ ਫਿਲਮ ਵਿੱਚ ਹੀਰੋ ਨਾਸਤਿਕ ਹੁੰਦਾ ਹੈ, ਰੱਬ ਨੂੰ ਨਾ ਮੰਨਣ ਵਾਲਾ। ਉਹਨੂੰ ਮੰਦਰ ਵਿੱਚ ਚੋਰੀ ਕਰਨ ਤੇ ਰੱਬ ਨੂੰ ਨਾ ਮੰਨਣ ਦੇ ਜੁਰਮ ਵਿੱਚ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਜਿੱਥੇ ਉਸ ਦੀ ਮੁਲਾਕਾਤ I S ਜੌਹਰ ਨਾਲ ਹੁੰਦੀ ਹੈ। ਉਹ ਉਸ ਨੂੰ ਕਹਿੰਦਾ ਹੈ, ਯਾਰ, ਰੱਬ ਹੈ ਕਿ ਨਹੀਂ ਹੈ, ਇਹ ਬਹਿਸ ਹੀ ਫਿਜ਼ੂਲ ਹੈ। ਬਿਹਤਰ ਇਹ ਹੈ ਕਿ ਆਪਾਂ ਮੰਨ ਲਈਏ ਕਿ ਉਹ ਹੈ। ਜੇ ਬਾਅਦ ਵਿੱਚ ਪਤਾ ਲੱਗ ਵੀ ਗਿਆ ਕਿ ਉਹ ਨਹੀਂ ਹੈ, ਤਾਂ ਆਪਣਾ ਵਿਗੜਦਾ ਕੀ ਹੈ? ਪਰ ਜੇ ਹੁਣ ਕਿਹਾ ਕਿ ਨਹੀਂ ਹੈ ਤੇ ਕਿਧਰੇ ਬਾਅਦ ਵਿੱਚ ਉਹ ਨਿਕਲ ਆਇਆ, ਫੇਰ ਤਾਂ ਬੇੜਾ ਗਰਕ ਹੀ ਸਮਝੋ, ਕਿਉਂਕਿ ਨਾਸਤਿਕ ਹੋਣ ਦੇ ਨਾਤੇ ਇੱਥੇ ਵੀ ਸਜ਼ਾ ਭੁਗਤਾਂਗੇ ਤੇ ਅੱਗੇ ਜਾ ਕੇ ਵੀ। ਇੱਕ ਦਿਨ ਮੇਰੇ ਇੱਕ ਮਿੱਤਰ ਮੈਨੂੰ ਪੁੱਛਣ ਲੱਗੇ, ਤੁਹਾਨੂੰ ਕੀ ਲੱਗਦਾ ਹੈ, ਰੱਬ ਹੈ ਕਿ ਨਹੀਂ? ਮੈਂ ਕਿਹਾ, ਆਮ ਜਿਹੇ ਇਨਸਾਨ ਹੋਣ ਦੇ ਨਾਤੇ ਸਾਡੇ ਕੋਲ ਕੋਈ ਇਹੋ ਜਿਹਾ ਬ੍ਰਹਮ ਗਿਆਨ ਤਾਂ ਹੈ ਨਹੀਂ ਕਿ ਸਾਨੂੰ ਪਤਾ ਲੱਗ ਸਕੇ ਭਈ ਰੱਬ ਹੈ ਜਾਂ ਨਹੀਂ। ਅਸੀਂ ਤਾਂ ਸਿਰਫ ਇੰਨਾ ਹੀ ਕਰ ਸਕਦੇ ਹਾਂ ਕਿ ਜਾਂ ਤਾਂ ਮੰਨ ਲਈਏ ਕਿ ਰੱਬ ਹੈ ਤੇ ਜਾਂ ਮੰਨ ਲਈਏ ਰੱਬ ਨਹੀਂ ਹੈ। ਫਿਰ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ। ਮੈਂ ਪੁੱਛਿਆ, ਚਲੋ ਤੁਸੀਂ ਮੈਨੂੰ ਦੱਸੋ ਕਿ ਜੇ ਆਪਾਂ ਮੰਨ ਲਈਏ ਕਿ ਰੱਬ ਹੈ ਤਾਂ ਸਾਡਾ ਰੋਜ਼ਾਨਾ ਜੀਵਨ ਕਿਸ ਤਰ੍ਹਾਂ ਦਾ ਹੋਵੇਗਾ? ਅਰਥਾਤ ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਸਾਡਾ ਦਿਨ ਕਿਸ ਤਰ੍ਹਾਂ ਬੀਤੇਗਾ? ਉਹ ਕਹਿਣ ਲੱਗੇ, ਜੇ ਅਸੀਂ ਮੰਨ ਲਈਏ ਕਿ ਰੱਬ ਹੈ ਤਾਂ ਸਵੇਰੇ ਉੱਠ ਕੇ ਨਹਾ ਧੋ ਕੇ ਅਸੀਂ ਉਹਦਾ ਨਾਂ ਲਵਾਂਗੇ, ਪਾਠ ਪੂਜਾ ਕਰਾਂਗੇ, ਜਦੋਂ ਮੌਕਾ ਮਿਲੂਗਾ ਮੰਦਰ ਗੁਰਦੁਆਰੇ ਵੀ ਜਾਵਾਂਗੇ ਤੇ ਜਿਹੜੇ ਵੀ ਸਾਡੇ ਧਰਮ ਨਾਲ ਸੰਬੰਧਿਤ ਕਾਰ ਵਿਹਾਰ ਹਨ ਉਹ ਵੀ ਕਰਾਂਗੇ। ਮੈਂ ਕਿਹਾ, ਇਹ ਤਾਂ ਹੋ ਗਈ ਧਾਰਮਿਕ ਕਰਮਕਾਂਡ ਦੀ ਗੱਲ। ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡਾ ਦੂਜਿਆਂ ਨਾਲ ਵਿਵਹਾਰ ਕਿਹੋ ਜਿਹਾ ਹੋਊਗਾ? ਉਹ ਕਹਿਣ ਲੱਗੇ, ਜੇ ਮੇਰੇ ਮਨ ਵਿੱਚ ਰੱਬ ਦਾ ਡਰ ਹੋਊਗਾ ਤਾਂ ਮੇਰੀ ਕੋਸ਼ਿਸ਼ ਹੋਊਗੀ ਬਈ ਮੈਂ ਕਿਸੇ ਨਾਲ ਧੋਖਾ ਨਾ ਕਰਾਂ, ਝੂਠ ਨਾ ਬੋਲਾਂ, ਬੁਰੇ ਕੰਮਾਂ ਤੋਂ ਬਚ ਕੇ ਰਵਾਂ ਤੇ ਕਿਸੇ ਦਾ ਦਿਲ ਨਾ ਦੁਖਾਵਾਂ। ਮੈਂ ਪੁੱਛਿਆ, ਇਹ ਦੱਸੋ ਕਿ ਜੇ ਤੁਹਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਆ ਬਣੇ, ਰੱਬ ਨੂੰ ਮੰਨਣ ਦੇ ਨਾਤੇ ਉਦੋਂ ਤੁਸੀਂ ਕਿਸ ਤਰ੍ਹਾਂ ਵਿਚਰੋਗੇ? ਉਹ ਕਹਿਣ ਲੱਗੇ, ਮੁਸੀਬਤ ਵੇਲੇ ਮੈਂ ਅਰਦਾਸ ਕਰੂੰਗਾ ਤੇ ਆਸ ਰੱਖੂੰਗਾ ਕਿ ਰੱਬ ਮੈਨੂੰ ਇਸ ਮੁਸੀਬਤ ਵਿੱਚੋਂ ਛੇਤੀ ਤੋਂ ਛੇਤੀ ਬਾਹਰ ਕੱਢੇ। ਮੈਂ ਕਿਹਾ, ਹੁਣ ਤੁਸੀਂ ਇਹ ਦੱਸੋ ਕਿ ਜੇ ਅਸੀਂ ਇਹ ਮੰਨ ਲਈਏ ਕਿ ਰੱਬ ਨਹੀਂ ਹੈ ਤਾਂ ਇਹਨਾਂ ਸਵਾਲਾਂ ਦਾ ਕੀ ਜਵਾਬ ਦਿੰਦੇ? ਥੋੜ੍ਹੀ ਦੇਰ ਸੋਚਣ ਤੋਂ ਬਾਅਦ ਉਹ ਕਹਿਣ ਲੱਗੇ, ਵੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਵਾਧੂ ਦੇ ਧਾਰਮਿਕ ਪਖੰਡਾਂ ਤੋਂ ਬਚੇ ਰਵਾਂਗੇ। ਨਾ ਤਾਂ ਤੜਕੇ ਉੱਠ ਕੇ ਅਸੀਂ ਪਾਠ ਪੂਜਾ ਕਰਾਂਗੇ ਤੇ ਨਾ ਹੀ ਅਸੀਂ ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ ਜਾਵਾਂਗੇ।
ਮੈਂ ਪੁੱਛਿਆ, ਤੇ ਸਾਡਾ ਵਿਹਾਰ ਕਿਹੋ ਜਿਹਾ ਹੋਊਗਾ ਦੂਸਰੇ ਲੋਕਾਂ ਨਾਲ? ਉਹ ਕਹਿਣ ਲੱਗੇ, ਵੇਖੋ ਜੀ, ਜੇ ਤੇ ਅਸੀਂ ਜਮਾਂਦਰੂ ਹੀ ਚੰਗੇ ਬੰਦੇ ਆਂ, ਫੇਰ ਤੇ ਸਾਡਾ ਵਿਹਾਰ ਚੰਗਾ ਹੀ ਹੋਊਗਾ। ਪਰ ਜੇ ਅਸੀਂ ਰੱਬ ਤੋਂ ਡਰ ਕੇ ਚੰਗੇ ਹੋਣ ਦਾ ਢੋਂਗ ਕਰਦੇ ਪਏ ਆਂ, ਤੇ ਫੇਰ ਸਾਡਾ ਵਿਹਾਰ ਮਾੜਾ ਹੋ ਸਕਦਾ ਹੈ। ਫੇਰ ਸਾਨੂੰ ਮਾੜਾ ਕੰਮ ਕਰਨ ਲੱਗਿਆਂ ਕਿਸੇ ਤਰ੍ਹਾਂ ਦੀ ਕੋਈ ਹਿਚਕਚਾਹਟ ਨਹੀਂ ਹੋਊਗੀ। ਮੈਂ ਕਿਹਾ, ਤੇ ਮੁਸੀਬਤ ਵੇਲੇ? ਉਹ ਕਹਿਣ ਲੱਗੇ, ਮੁਸੀਬਤ ਦਾ ਸਾਹਮਣਾ ਤੇ ਫਿਰ ਸਾਨੂੰ ਆਪ ਹੀ ਕਰਨਾ ਪਊਗਾ। ਜੇ ਅਸੀਂ ਰੱਬ ਨੂੰ ਮੰਨਦੇ ਹੀ ਨਹੀਂ, ਤੇ ਫਿਰ ਅਰਦਾਸ ਕਾਹਦੀ ਤੇ ਆਸ ਕਾਹਦੀ? ਦੋਸਤੋ, ਬੇਸ਼ੱਕ ਇਸ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਠੱਗੀਆਂ ਰੱਬ ਦੇ ਨਾਂ ਤੇ ਵੱਜਦੀਆਂ ਹਨ। ਸਭ ਤੋਂ ਜ਼ਿਆਦਾ ਪਖੰਡ ਰੱਬ ਦੇ ਨਾਂ ਤੇ ਰਚਾਇਆ ਜਾਂਦਾ ਹੈ। ਸਾਨੂੰ ਇਹ ਵੀ ਨਹੀਂ ਪਤਾ ਕਿ ਰੱਬ ਹੈ ਕਿ ਨਹੀਂ ਹੈ। ਜੇ ਉਹ ਹੈ ਤਾਂ ਉਸ ਦਾ ਰੂਪ ਕੈਸਾ ਹੈ? ਕੀ ਉਹ ਕਿਸੇ ਇਨਸਾਨ ਵਰਗਾ ਹੈ ਕਿ ਜਾਂ ਇਹ ਕੁਦਰਤ ਹੈ ਕਿ ਜਾਂ ਫਿਰ ਇਸ ਕੁਦਰਤ ਵਿੱਚ ਵਸੀ ਸਿਆਣਪ ਹੈ? ਇਹਨਾਂ ਸਾਰੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਜੇ ਅਸੀਂ ਸਿਰਫ ਇੰਨਾ ਹੀ ਮੰਨ ਲਈਏ ਕਿ ਰੱਬ ਹੈ, ਤਾਂ ਸਾਡੀਆਂ ਬਹੁਤ ਸਾਰੀਆਂ ਮਾਨਸਿਕ ਉਲਝਣਾਂ ਸੁਲਝ ਸਕਦੀਆਂ ਹਨ। ਸਾਡੇ ਜੀਵਨ ਵਿੱਚ ਥੋੜ੍ਹੀ ਜਿਹੀ ਅਧਿਆਤਮਕਤਾ ਆ ਸਕਦੀ ਹੈ। ਹਰ ਵੇਲੇ ਸਾਡੇ ਉੱਤੇ ਕਿਸੇ ਤਾਕਤ ਦਾ ਮਿਹਰ ਭਰਿਆ ਹੱਥ ਹੋਣ ਦਾ ਅਹਿਸਾਸ ਸਾਨੂੰ ਮਾਨਸਿਕ ਤੌਰ ਤੇ ਮਜ਼ਬੂਤ ਕਰਦਾ ਹੈ ਤੇ ਸਾਡੇ ਜੀਵਨ ਸੰਬੰਧੀ ਨਜ਼ਰੀਏ ਨੂੰ ਸਕਾਰਾਤਮਕ ਬਣਾਉਂਦਾ ਹੈ। ਵਿਚਾਰ ਅਤੇ ਆਵਾਜ਼ ਸਰਬਜੀਤ ਸਿੰਘ। ਅਜਿਹੇ ਹੋਰ ਵਿਚਾਰਾਂ ਲਈ ਸਬਸਕ੍ਰਾਈਬ ਕਰੋ sarb sukh film's।